ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮੁਹੱਲਾ ਖਲਵਾੜਾ ਗੇਟ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੀ ਲਾਸ਼ ਨੂੰ ਪਰਿਵਾਰਿਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ ਵਿਖੇ ਰਖਵਾ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਵਿਕਰਮਜੀਤ ਸਿੰਘ ਵਾਸੀ ਮੁਹੱਲਾ ਖਲਵਾੜਾ ਗੇਟ ਵਜੋਂ ਹੋਈ ਹੈ। ਸਿਵਲ ਹਸਪਤਾਲ ਵਿੱਚ ਪਹੁੰਚੇ ਮ੍ਰਿਤਕ ਦੇ ਪਰਿਵਾਰਿਕ ਮੈਂਬਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਵਿਕਰਮਜੀਤ ਆਪਣੇ ਕਿਸੇ ਦੋਸਤ ਨਾਲ ਘਰੋਂ ਖਾਣ ਪੀਣ ਲਈ ਗਿਆ ਸੀ ਤੇ ਜਿਸ ਦੇ ਘਰ ਵਾਪਿਸ ਨਾ ਆਉਣ ਤੇ ਉਹਨਾਂ ਵੱਲੋਂ ਉਸ ਨੂੰ ਬਾਰ-ਬਾਰ ਫੋਨ ਵੀ ਕੀਤਾ ਗਿਆ ਸੀ, ਜੋ ਉਸ ਵੱਲੋਂ ਨਹੀਂ ਚੁੱਕਿਆ ਗਿਆ ਤੇ ਜਿਸ ਦੀ ਅੱਜ ਅਚਾਨਕ ਮੌਤ ਦੀ ਖਬਰ ਉਹਨਾਂ ਨੂੰ ਮਿਲਦੀ ਹੈ, ਪਰ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਪਰਿਵਾਰਿਕ ਮੈਂਬਰਾਂ ਵੱਲੋਂ ਲਾਸ਼ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਰਖਵਾ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਭੁਪਿੰਦਰ ਸਿੰਘ ਜੀ।
ਹਾਂਜੀ।
ਭੁਪਿੰਦਰ ਸਿੰਘ ਜੀ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਜੀ?
ਇਹ ਭਾਜੀ ਰਾਤੀ ਘਰੋਂ ਚਲ ਗਿਆ ਜੀ, ਉਹ ਮੁੰਡਾ ਆਇਆ ਸੀ ਤੇ ਉਹਨਾਂ ਰੋਲ ਪਿੰਡੇ ਵਾਲੇ ਨਾਲ ਤੇ ਬਾਅਦ ਸ਼ਰਾਬ ਪੀਂਦੇ ਪਏ ਸੀ ਤੇ ਜਾ ਕੇ ਇੱਥੋਂ ਤੇ ਪ੍ਰਧਾਨ ਬਾਅਦ 'ਚ ਉਹਨੇ ਫੋਨ ਨੰਬਰ ਨਹੀਂ ਚੱਕਿਆ ਜੀ ਇਹਨੇ ਸਾਡਾ। ਤੇ ਇਹਦਾ ਜੀ ਵਿਕਰਮਜੀਤ ਸਿੰਘ ਜੀ।
ਅਤੇ ਕੀ ਨਾਂ ਕੀ ਆ ਜੀ? ਕਿੱਥੇ ਦਾ ਰਹਿਣ ਵਾਲਾ?
ਇਹ ਜੀ ਖਲਵਾੜਾ ਗੇਟ ਜੀ।
ਇਹ ਸ਼ਾਦੀਸ਼ੁਦਾ ਵਾ ਜੀ?
ਨਹੀਂ, ਸ਼ਾਦੀ ਨਹੀਂ ਹੋਈ।
ਅੱਛਾ ਜੀ, ਇਹ ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ ਜੀ ਇਹ?
ਹਾਂਜੀ, ਇਹ ਭਾਜੀ ਇਹ ਰਾਤੀ 1:15 ਵਜੇ ਪਤਾ ਲੱਗੇ ਦੁਪਹਿਰੇ ਜੀ ਅੱਜ।
ਦੁਪਹਿਰੇ ਲੱਗਾ ਅੱਜ।
ਹਾਂਜੀ।
ਅਤੇ ਡੈਥ ਹੋ ਗਈ ਸੀ ਇਹਦੀ?
ਹਾਂਜੀ, ਡੈਥ ਹੋ ਗਈ ਜੀ।
ਕਿੰਨੇ ਕੁ ਸਾਲ ਦਾ ਜੀ ਇਹ ਵਿਅਕਤੀ ਹੈ?
ਹਾਂਜੀ, ਇਹ ਹੈਗੀ 40 ਸਾਲ ਦਾ ਜੀ।
ਕਿੰਨੇ ਕੁ ਸਾਲ ਦਾ, ਇਹਦੀ ਉਮਰ ਕਿੰਨੀ ਹੈ? 40 ਸਾਲ ਦਾ।
40,
ਅਤੇ ਰਹਿੰਦਾ ਕਿੱਥੇ ਜੀ?
ਖਲਵਾੜਾ ਗੇਟ ਜੀ।